ਤੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਣੀ ਹੈ ਮਹਿਤਾ ਕਾਲੂ ਜੀ ਦੇ ਘਰ ਦੇ ਵਿੱਚ। ਮਾਈ ਦੌਲਤਾ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਪਟਵਾਰੀ ਜੀ, ਤੁਸੀਂ ਪਟਵਾਰੀ ਹੋ, ਤੁਹਾਡੇ ਘਰ ਦੇ ਵਿੱਚ ਪਹਿਲਾਂ ਧੀ ਹੈ, ਅੱਜ ਤੁਹਾਡੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਣੀ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਪੁੱਤਰ ਹੋਇਆ ਤੇ ਖੁਸ਼ੀ ਦੇ ਨਾਲ ਮੇਰੇ ਖਜ਼ਾਨੇ ਭਰ ਦਿਆ ਜੇ, ਜੋ ਮੈਂ ਮੰਗਾਂ ਤੁਸੀਂ ਮੈਨੂੰ ਦਿਆ ਜੇ। ਤੇ ਮਹਿਤਾ ਕਾਲੂ ਜੀ ਇਹ ਗੱਲ ਕਹਿਣ ਲੱਗੇ ਵੀ ਜੇ ਸਾਡੇ ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ, ਜੋ ਤੂੰ ਮਾਈ ਦੌਲਤਾ ਮੰਗੇਂਗੀ ਤੈਨੂੰ ਉਹ ਦਵਾਂਗੇ, ਕਿਉਂਕਿ ਦਾਈ ਦਾ ਕੰਮ ਕਰਦੇ ਸਨ। ਤੇ ਜਿਸ ਸਮੇਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ, ਵਿਸ਼ਵਾਸ ਵੇਖੋ ਕਿੱਡਾ ਕੁ ਵੱਡਾ ਹੈ। ਜਿਸ ਸਮੇਂ ਪ੍ਰਕਾਸ਼ ਹੋਇਆ ਸਤਿਗੁਰਾਂ ਦਾ ਤੇ ਪਹਿਲੀ ਨਿਗਾਹ ਪਈ ਮਾਈ ਦੌਲਤਾ ਦੀ ਸਤਿਗੁਰਾਂ ਦੇ ਉੱਤੇ, ਜਦੋਂ ਵੇਖਿਆ ਤੇ ਸਤਿਗੁਰਾਂ ਦੀ ਨਿਗਾਹ ਪਈ, ਪਹਿਲੀ ਨਜ਼ਰ ਦੇ ਵਿੱਚ ਹੀ ਅੰਦਰੋਂ ਧਨਾੜ ਹੋ ਗਈ, ਅੰਦਰੋਂ ਧਨਵਾਨ ਹੋ ਗਈ। ਤੇ ਅੱਖਾਂ ਦੇ ਵਿੱਚ ਹੰਝੂ ਨੇ, ਤੇ ਹੰਝੂ ਉਸ ਸਮੇਂ ਕਿਸ ਸਮੇਂ ਦੇ ਖੁਸ਼ੀ ਦੇ ਹੰਝੂ ਨੇ। ਤੇ ਜਦੋਂ ਬਾਹਰ ਆਏ ਮਹਿਤਾ ਕਾਲੂ ਆ ਕੇ ਪੁੱਛਦੇ ਨੇ ਕੀ ਹੋਇਆ? ਕਹਿੰਦੇ ਤੁਹਾਡੇ ਘਰ ਪੁੱਤਰ ਦੀ ਆਮਦ ਹੋਈ ਹੈ। ਤੇ ਆਪਣੇ ਨੌਕਰਾਂ ਨੂੰ ਪਟਵਾਰੀ ਆਵਾਜ਼ ਮਾਰ ਕੇ ਆਖਦਾ ਪਿਆ, ਮਹਿਤਾ ਕਾਲੂ ਆਵਾਜ਼ ਮਾਰ ਕੇ ਆਖਦਾ ਪਿਆ, ਲਿਆਓ ਥਾਲ ਭਰ ਕੇ ਲਿਆਓ ਰੁਪਈਆਂ ਦਾ, ਮੈਂ ਦਾਈ ਦੇ ਨਾਲ ਵਾਅਦਾ ਕੀਤਾ ਸੀ ਵੀ ਮੇਰੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਵੇਗੀ, ਪੁੱਤਰ ਦੀ ਆਮਦ ਹੋਵੇਗੀ, ਇਹਨੂੰ ਮੈਂ ਤੋਲ ਦਵਾਂਗਾ, ਸੋਨੇ ਦੇ ਨਾਲ ਤੋਲ ਦਵਾਂਗਾ, ਰੁਪਈਆਂ ਦੇ ਨਾਲ ਤੋਲ ਦਵਾਂਗਾ, ਲਿਆਓ। ਤੇ ਮਾਈ ਦੌਲਤਾ ਕਹਿਣ ਲੱਗੀ, ਅੱਜ ਮੈਨੂੰ ਪੈਸੇ ਦੀ ਲੋੜ ਨਹੀਂ ਹੈ, ਹੁਣ ਤੱਕ ਮੈਂ ਮੰਗਦੀ ਆਈ ਆ, ਜਿਹਦੇ ਘਰ ਗਿਆ ਥਾਂ ਥਾਂ ਤੇ ਜਾ ਕੇ ਮੰਗੀ ਹੈ, ਪਰ ਪਤਾ ਨਹੀਂ ਤੇਰੇ ਪੁੱਤਰ ਦੇ ਵਿੱਚ ਇਹੋ ਜਿਹੀ ਕਿਹੜੀ ਖਿੱਚ ਹੈ, ਜਦੋਂ ਦੇ ਮੈਂ ਤੇਰੇ ਪੁੱਤਰ ਨੂੰ ਮਿਲੀ ਆ, ਤੇਰੇ ਪੁੱਤਰ ਦੀ ਤੱਕਣੀ ਮੇਰੇ ਤੇ ਪਈ ਹੈ, ਇਹ ਦੌਲਤਾ ਅੰਦਰੋਂ ਰੱਜ ਗਈ ਹੈ। ਠੀਕ ਹੈ, ਘਰਦਿਆਂ ਨੇ ਨਾਮ ਦੌਲਤਾ ਰੱਖਿਆ ਸੀ, ਸਾਰੀ ਜ਼ਿੰਦਗੀ ਮੰਗਦਿਆਂ ਲੰਘ ਗਈ, ਪਰ ਅੱਜ ਇਹ ਦੌਲਤਾ ਅਸਲ 'ਚ ਦੌਲਤਾਂ ਵਾਲੀ ਹੋ ਗਈ, ਅੱਜ ਕਿਸੇ ਚੀਜ਼ ਦੀ ਕੋਲ ਕਮੀ ਨਹੀਂ ਹੈ। ਤੇ ਸੱਚ ਜਾਣਿਓ, ਉਸ ਤੋਂ ਬਾਅਦ ਦਾਈ ਦੌਲਤਾ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਉਹਨੇ ਕਦੇ ਵੀ ਕਿਸੇ ਦੇ ਕੋਲੋਂ ਮੰਗਿਆ ਨਹੀਂ ਸੀ। ਦਾਈ।